ਕਰ ਆਪਣੇ ਸਦਾ ਸਦਾ ਰੰਗ ਮਾਣ। ਪਿੰਡ ਜਿਨ ਸਾਜਿਆ ਦਿੱਤਾ ਪੈਨਣ ਖਾ।
ਵਾਹਿਗੁਰੂ ਜੀ, ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ ਲੈ ਕੇ ਆਰੰਭ ਕੀਤੇ ਹਨ। ਕਾਰਜਾਂ 'ਚ ਸਫਲਤਾਵਾਂ ਬਖਸ਼ਿਸ਼ ਕਰਨੀਆਂ ਮਹਾਰਾਜ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨੀ ਜੀ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ।
ਸੁਣਨੇ ਦੇ ਵਿੱਚ ਔਰ ਵਾਹਿਗੁਰੂ ਕਿਰਪਾ ਕਰੇ, ਇਸੇ ਤਰ੍ਹਾਂ ਹੀ ਇਹ ਸੇਵਾ ਕਰਦੇ ਰਹਿਣ। ਔਰ ਕੀਰਤਨ ਦਾ ਆਨੰਦ ਆਪ ਜੀ ਨੇ ਲਿਆ।
Audio Jungle. Audio Jungle. Audio Jungle. Audio Jungle. Audio Jungle. Audio Jungle.
ਹਾਂਜੀ, ਜਿਹੜਾ ਉਦਘਾਟਨ ਕੀਤਾ ਹੈ ਕਿਸ
ਹਾਂਜੀ, ਅੱਜ ਉਦਘਾਟਨ ਕੀਤਾ ਜੀ ਨੈਕਸਜਨ ਥੈਰੇਪੀ ਐਕਯੂਪ੍ਰੈਸ਼ਰ ਤੇ ਆਯੁਰਵੈਦਿਕ ਦਵਾਈ ਦਾ ਜੀ, ਤੇ ਤੰਦਰੁਸਤੀ ਵਾਸਤੇ ਸ਼ੁਰੂ ਕੀਤਾ ਜੀ।
ਤੇ ਇੱਥੇ ਪਹਿਲਾਂ ਵੀ ਕੋਈ ਮਤਲਬ ਹੈਗਾ ਕੋਈ ਜਾਂ ਮਤਲਬ ਇਹ ਪਹਿਲੀ ਵਾਰੀ ਖੁੱਲ੍ਹਾ ਹੋਇਆ?
ਨਹੀਂ ਸਰ, ਇੱਥੇ ਕੋਈ ਸੈਂਟਰ ਨਹੀਂ ਹੈਗਾ ਤੇ ਮੈਂ ਜਾਂਦੀ ਸੀ ਜਲੰਧਰ ਜੀ, ਮੈਨੂੰ ਵਧੀਆ ਲੱਗਿਆ ਤੇ ਇਸ ਕਰਕੇ ਸੇਵਾ ਵਾਸਤੇ ਮੈਂ ਕੀਤਾ ਜੀ।
ਠੀਕ ਹੈ।
ਹਾਂਜੀ ਸਰ।
ਗੁਰਦੀਪ ਸਿੰਘ ਦੀਪਾ।
ਜੀ।
ਅੱਜ ਮੇਰੇ ਵੀਰ ਦਵਿੰਦਰ ਸਿੰਘ ਨੇ ਇਹ ਆਯੁਰਵੈਦਿਕ ਜਿਹੜਾ ਐਕੂਪ੍ਰੈਸ਼ਰ ਦਾ ਇਹ ਹਸਪੀਟਲ ਹੈ ਖੋਲ੍ਹਿਆ ਔਰ ਇਹਨਾਂ ਨੂੰ ਬਹੁਤ ਬਹੁਤ ਵਧਾਈ। ਫਗਵਾੜਾ ਦੇ ਵਿੱਚ ਇਹਦੀ ਲੋੜ ਸੀ ਔਰ ਅੱਜ ਇਹਨਾਂ ਨੇ ਲੋੜ ਆਮ ਲੋਕਾਂ ਦੀ ਪੂਰੀ ਕੀਤੀ ਹੈ।
ਇਸ ਤੋਂ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਲੋਕਾਂ ਨੂੰ ਆਯੁਰਵੈਦਿਕ ਜਿਹੜਾ ਹੈ ਐਕੂਪ੍ਰੈਸ਼ਰ ਹੈ, ਇਹਦੀ ਲੋੜ ਸੀ ਔਰ ਇਹਨਾਂ ਨੇ ਪੂਰਾ ਕੀਤੀ ਹੈ। ਮੰਗ ਜਿਹੜੀ ਸੀ ਲੋਕਾਂ ਦੀ ਪੂਰੀ ਹੋਈ ਹੈ ਔਰ ਮੈਂ ਪਰਮਪਿਤਾ ਪਰਮਾਤਮਾ ਵਾਹਿਗੁਰੂ ਦੇ ਚਰਨਾਂ ਵਿੱਚ ਬੇਨਤੀ ਕਰਾਂਗਾ ਕਿ ਇਹ ਜੋ ਵੀ ਇਹਨਾਂ ਕੋਲ ਮਰੀਜ਼ ਆਉਣ, ਬਿਲਕੁਲ ਠੀਕ ਹੋ ਕੇ ਜਾਣ ਔਰ ਇਹਨਾਂ ਤੇ ਮਿਹਰ ਭਰਿਆ ਹੱਥ ਰੱਖਣ, ਇਹਨਾਂ ਦਾ ਇੱਦਾਂ ਹੀ ਕੰਮ ਜਿਹੜਾ ਆ ਕਾਰ ਹੈ ਚੱਲਦਾ ਰਹੇ ਔਰ ਲੋਕਾਂ ਦੀ ਇਹ ਸੇਵਾ ਕਰਦੇ ਰਹਿਣ। ਬਹੁਤ ਬਹੁਤ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ। ਇਹ ਬਾਬਾ ਗਧੀਆ ਦੇ ਵਿੱਚ ਇਹ ਇਹਨਾਂ ਨੇ ਸੈਂਟਰ ਖੋਲ੍ਹਿਆ ਹੈ ਔਰ ਆਪ ਸਾਰਿਆਂ ਨੂੰ ਬੇਨਤੀ ਹੈ, ਸਾਰੇ ਸ਼ਹਿਰ ਵਾਸੀਆਂ ਨੂੰ, ਕਿ ਇੱਕ ਵਾਰ ਇਹਦਾ ਆਪਾਂ ਫਾਇਦਾ ਜ਼ਰੂਰ ਲਈਏ ਔਰ ਆਪਣਾ ਸਰੀਰ ਜਿਹੜਾ ਹੈ ਉਹ ਤੰਦਰੁਸਤ ਰੱਖੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ, CEO ਨੈਕਸ਼ਨ ਉਮੀਦ ਇੰਡੀਆ ਪ੍ਰਾਈਵੇਟ ਲਿਮਟਿਡ। ਅੱਜ ਬਹੁਤ ਖੁਸ਼ੀ ਦਾ ਸਮਾਂ ਆ। ਅਸੀਂ ਆਪਣੀ 48ਵੀਂ ਬ੍ਰਾਂਚ ਜਿਹੜੀ ਹੈਗੀ ਆ, ਉਹ ਖਲਵਾੜਾ ਰੋਡ ਸਾਹਮਣੇ ਅਰੋੜਾ ਹਸਪੀਟਲ ਫਗਵਾੜਾ ਵਿਖੇ ਖੋਲ੍ਹੀ ਹੈਗੀ ਆ। ਉਹਦਾ ਅੱਜ ਉਦਘਾਟਨ ਹੋਇਆ ਔਰ ਤਕਰੀਬਨ 1 ਵਜੇ ਤੋਂ ਲੈ ਕੇ ਤੇ 5 ਵਜੇ ਤੱਕ ਅਸੀਂ ਅੱਜ ਜਿਹੜਾ ਟ੍ਰੀਟਮੈਂਟ ਆ, ਉਹ ਫ੍ਰੀ ਆਫ ਕਾਸਟ ਕਰਨ ਜਾ ਰਹੇ ਹੈਗੇ ਆ। ਤੇ ਸੰਗਤਾਂ ਨੂੰ ਅਪੀਲ ਆ ਕਿ ਵੱਧ ਤੋਂ ਵੱਧ ਸੰਗਤਾਂ ਇੱਥੇ ਪਹੁੰਚ ਕੇ ਸਾਡੇ ਇਸ ਕੀਤੇ ਹੋਏ ਉਪਰਾਲੇ ਦਾ ਫਾਇਦਾ ਲਓ। ਔਰ ਇਹ ਜਿਹੜੀ ਬ੍ਰਾਂਚ ਖੋਲ੍ਹੀ ਗਈ ਹੈਗੀ ਆ, ਇਹਦੇ ਵਿੱਚ ਐਕੂਪ੍ਰੈਸ਼ਰ, ਫਿਜ਼ੀਓਥੈਰੇਪੀ, ਆਯੁਰਵੇਦਾ ਦੇ ਨਾਲ ਅਸੀਂ ਟ੍ਰੀਟਮੈਂਟ ਕਰਾਂਗੇ ਔਰ ਨਾਲ ਨਾਲ ਐਕੂਪ੍ਰੈਸ਼ਰ ਦੇ ਵਿੱਚ ਅਸੀਂ BAT, DAT ਤੇ MD ਦੇ ਜਿਹੜੇ ਹੈਗੇ ਆ, ਉਹ ਕੋਰਸ ਵੀ ਕਰਾਵਾਂਗੇ। ਸੋ ਜਿਹੜੇ ਬੱਚੇ ਇੱਥੇ ਪੰਜਾਬ ਦੇ ਵਿੱਚ ਰਹਿ ਕੇ ਅੱਗੇ ਵਧਣਾ ਚਾਹੁੰਦੇ ਆ, ਉਹਨਾਂ ਦੇ ਵਾਸਤੇ ਇਹ ਬਹੁਤ ਵੱਡੀ ਓਪਰਚੁਨਿਟੀ ਹੈਗੀ ਆ। ਤੁਸੀਂ ਜਿਹੜੀ ਇਹ ਜਾਣਕਾਰੀ ਆ ਲੈਣੀ ਹੋਵੇ ਤੇ ਸਾਡੇ ਨੰਬਰ ਨੋਟ ਕਰ ਲਓ। ਤੇ ਜੇ ਕਿਸੇ ਨੂੰ ਕੋਈ, ਪ੍ਰਮਾਤਮਾ ਨਾ ਕਰੇ, ਕੋਈ ਪ੍ਰੋਬਲਮ ਵੀ ਹੋਵੇ ਤੇ ਆਨਲਾਈਨ, ਆਫਲਾਈਨ ਸਾਡੀ ਜਿਹੜੀ ਕੰਸਲਟੇਸ਼ਨ ਆ, ਉਹ ਫ੍ਰੀ ਹੈਗੀ ਆ। ਆਪ ਜੀ ਕਾਲ ਤੇ ਵੀ ਡਿਸਕਸ ਕਰ ਸਕਦੇ ਹੋ ਔਰ ਆ ਵੀ ਸਕਦੇ ਹੋ। ਔਰ ਉਹਦੇ ਵਾਸਤੇ ਨੰਬਰ ਨੋਟ ਕਰੋ, 7973057857, 7973057857। ਇੱਥੇ ਤੁਸੀਂ ਕਾਲ ਕਰ ਸਕਦੇ ਹੋ। ਬਾਕੀ ਇੱਥੇ ਜਿਹੜਾ ਸਾਡਾ ਐਡਰੈਸ ਹੈਗਾ ਆ, ਉਹ ਇੱਕ ਵਾਰੀ ਫਿਰ ਨੋਟ ਕਰ ਲਓ, ਖਲਵਾੜਾ ਰੋਡ, ਸਾਹਮਣੇ ਅਰੋੜਾ ਹਸਪੀਟਲ, ਫਗਵਾੜਾ। ਆਪ ਜੀ ਪਹੁੰਚ ਕੇ ਇਹਨਾਂ ਸੇਵਾਵਾਂ ਦਾ ਲਾਹਾ ਲੈ ਸਕਦੇ ਹੋ। ਤੇ ਜਿਹੜੀ ਸਾਡੀ ਟਾਈਮਿੰਗ ਹੈਗੀ ਇੱਥੇ ਦੀ, ਉਹ 9 ਵਜੇ ਤੋਂ ਲੈ ਕੇ 8 ਵਜੇ ਤੱਕ ਹੋਇਆ ਕਰੇਗੀ। ਤੇ ਕਿਸੇ ਨੂੰ ਵੀ ਕੋਈ ਪ੍ਰੋਬਲਮ ਹੈਗੀ ਆ ਤੇ ਕੋਸ਼ਿਸ਼ ਕਰਨੀ ਆ ਕਿ ਅਪੁਆਇੰਟਮੈਂਟ ਲੈ ਕੇ ਹੀ ਆਓ, ਤਾਂ ਕਿ ਤੁਹਾਡਾ ਜਿਹੜਾ ਟਾਈਮ ਹੈ ਉਹ ਖਰਾਬ ਨਾ ਹੋ ਸਕੇ। ਇੰਨੀਆਂ ਬੇਨਤੀਆਂ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।